ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਮੈਂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਪਾਲਕ ਪਾ ਕੇ ਬਹੁਤ ਹੀ ਵਧੀਆ ਵੈਜੀਟੇਬਲ ਪੁਲਾਵ। ਇਸ 'ਚ ਆਪਾਂ ਪਾਲਕ ਦਾ ਇਸਤੇਮਾਲ ਕਰਾਂਗੇ। ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਇਹ ਬਣ ਕੇ ਤਿਆਰ ਹੋਏਗਾ ਫਰੈਂਡਸ। ਤੇ ਬਿਲਕੁਲ ਨੋਰਮਲ ਚਾਵਲ ਨਾਲ ਆਪਾਂ ਇਹ ਖੁੱਲਾ ਖੁੱਲਾ ਪੁਲਾਵ ਬਣਾ ਕੇ ਤਿਆਰ ਕਰਾਂਗੇ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਵਾਸਤੇ ਅੱਧਾ ਕੱਪ ਮੈਂ ਇੱਥੇ ਚਾਵਲ ਲਵਾਂਗੀ। ਇਹ ਨੋਰਮਲ ਚਾਵਲ ਨੇ ਫਰੈਂਡਸ, ਬਹੁਤ ਜ਼ਿਆਦਾ ਹਾਈ ਕੁਆਲਿਟੀ ਵਾਲੇ ਚਾਵਲ ਨਹੀਂ ਹੈਗੇ। ਇਹਦੇ ਨਾਲ ਹੀ ਆਪਾਂ ਬਹੁਤ ਵਧੀਆ ਪੁਲਾਵ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਵਾਸ਼ ਕਰਕੇ ਅੱਧੇ ਘੰਟੇ ਵਾਸਤੇ ਆਪਾਂ ਭਿਓ ਕੇ ਰੱਖ ਦੇਵਾਂਗੇ। ਇੱਥੇ ਮੈਂ ਇੱਕ ਕੜਾਈ ਵਿੱਚ ਦੋ ਟੇਬਲਸਪੂਨ ਮਸਟਰਡ ਆਇਲ ਗਰਮ ਕਰ ਲਿਆ ਤੇ ਜਦੋਂ ਆਪਣਾ ਤੇਲ ਗਰਮ ਹੋ ਜਾਏਗਾ ਚੰਗੀ ਤਰ੍ਹਾਂ, ਉਦੋਂ ਇੱਕ ਚਮਚਾ ਆਪਾਂ ਜੀਰਾ ਪਾਵਾਂਗੇ, ਅੱਧਾ ਚਮਚ ਆਪਾਂ ਪਾਵਾਂਗੇ ਰਾਈ ਤੇ ਇਹਦੇ ਨਾਲ ਹੀ ਆਪਾਂ ਕੁਝ ਖੜੇ ਮਸਾਲੇ ਇੱਥੇ ਮੈਂ ਲਏ ਨੇ, ਯਾਨੀ ਕਿ ਇੱਕ ਤੇਜ਼ ਪੱਤਾ ਤੋੜ ਕੇ ਮੈਂ ਇੱਥੇ ਲਿਆ, ਤਿੰਨ ਲੌਂਗ, ਇੱਕ ਛੋਟੀ ਇਲਾਇਚੀ ਤੇ ਇੱਕ ਛੋਟਾ ਜਿਹਾ ਦਾਲਚੀਨੀ ਦਾ ਟੁਕੜਾ ਤੇ ਥੋੜੇ ਜਿਹੇ ਕੜੀ ਪੱਤੇ ਮੈਂ ਇੱਥੇ ਲਏ ਨੇ। ਇਹਨਾਂ ਨੂੰ ਫਰਾਈ ਕਰਾਂਗੇ, ਹਲਕਾ ਜਿਹਾ ਭੁੰਨ ਲਵਾਂਗੇ ਤੇ ਜਦੋਂ ਇਹ ਹਲਕੇ ਜਿਹੇ ਭੁੰਨ ਜਾਣ, ਉਦੋਂ ਆਪਾਂ ਪਾਵਾਂਗੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਲੰਬੇ ਸਲਾਈਸਿਸ ਵਿੱਚ ਕੱਟਿਆ ਹੋਇਆ। ਤੁਸੀਂ ਕੋਈ ਵੀ ਸਾਈਜ਼ ਵਿੱਚ ਕੱਟ ਸਕਦੇ ਹੋ, ਪਰ ਮੈਂ ਸਾਰੀਆਂ ਸਬਜ਼ੀਆਂ ਵੱਡੇ ਸਾਈਜ਼ ਵਿੱਚ ਹੀ ਰੱਖਾਂਗੀ। ਇਸ ਨਾਲ ਪੁਲਾਵ ਵੇਖਣ ਨੂੰ ਬਹੁਤ ਹੀ ਵਧੀਆ ਲੱਗਦਾ ਹੈ। ਤੇ ਪਿਆਜ਼ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਾਂਗੇ, ਫਲੇਮ ਆਪਾਂ ਹਾਈ ਰੱਖਾਂਗੇ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਅਦਰਕ ਤੇ ਲਸਣ ਦਾ ਪੇਸਟ ਇੱਕ ਚਮਚ। ਇਹ ਬਹੁਤਾ ਨਹੀਂ ਆਪਾਂ ਯੂਜ਼ ਕਰਾਂਗੇ, ਬਸ ਇੱਕ ਚਮਚ ਕਾਫੀ ਹੈਗਾ। ਤੇ ਇਹਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਤੁਸੀਂ ਅਦਰਕ ਨੂੰ ਤੇ ਲਸਣ ਨੂੰ ਕੱਟ ਕੇ ਵੀ ਲੈ ਸਕਦੇ ਹੋ। ਤੇ ਹੁਣ ਪਾਵਾਂਗੇ ਥੋੜੀ ਜਿਹੀ ਹਿੰਗ। ਹਿੰਗ ਮੈਂ ਪਹਿਲੇ ਪਾਣਾ ਭੁੱਲ ਗਈ ਸੀ ਫਰੈਂਡਸ, ਤੇ ਤੁਸੀਂ ਪਹਿਲਾਂ ਐਡ ਕਰ ਸਕਦੇ ਹੋ। ਤੇ ਹਿੰਗ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਪਾਵਾਂਗੇ ਇੱਕ ਵੱਡੇ ਸਾਈਜ਼ ਦਾ ਆਲੂ ਕੱਟਿਆ ਹੋਇਆ ਤੇ ਨਾਲੇ ਇੱਕ ਗਾਜਰ ਮੈਂ ਇੱਥੇ ਲਈ ਹੈ ਵੱਡੇ ਸਾਈਜ਼ ਵਿੱਚ ਕੱਟੀ ਹੋਈ, ਤੇ ਅੱਧਾ ਕੱਪ ਆਪਾਂ ਮਟਰ ਲਵਾਂਗੇ ਤੇ ਅੱਧਾ ਕੱਪ ਹੀ ਆਪਾਂ ਗੋਭੀ ਨੂੰ ਵੱਡੇ ਪੀਸਾਂ 'ਚ ਕੱਟ ਕੇ ਲਵਾਂਗੇ ਤੇ ਅੱਧਾ ਕੱਪ ਹੀ ਮੈਂ ਇੱਥੇ ਲਿਆ ਬੀਨਸ। ਤੇ ਤੁਸੀਂ ਜੇਕਰ ਤੁਹਾਡੇ ਕੋਲ ਸ਼ਿਮਲਾ ਮਿਰਚ ਹੋਵੇ, ਤੁਸੀਂ ਉਹ ਵੀ ਪਾ ਸਕਦੇ ਹੋ ਤੇ ਸਬਜ਼ੀਆਂ ਤੁਸੀਂ ਕੋਈ ਵੀ ਪਾ ਸਕਦੇ ਹੋ ਜਿਹੜੀ ਤੁਹਾਨੂੰ ਪਸੰਦ ਹੋਵੇ। ਤੇ ਇਹਨਾਂ ਨੂੰ ਹਾਈ ਫਲੇਮ ਤੇ ਥੋੜਾ ਜਿਹਾ ਆਪਾਂ ਫਰਾਈ ਕਰ ਲਵਾਂਗੇ। ਇਹਦੇ ਨਾਲ ਪੁਲਾਵ ਦਾ ਟੇਸਟ ਵਧੀਆ ਆਏਗਾ। ਤੇ ਢੱਕਣ ਲਾ ਕੇ ਦੋ ਮਿੰਟ ਵਾਸਤੇ ਪੱਕਣ ਦੇਵਾਂਗੇ। ਤੇ ਦੋ ਮਿੰਟ ਬਾਅਦ ਸਬਜ਼ੀਆਂ ਮੈਂ ਭੁੰਨ ਲਈਆਂ ਨੇ, ਦੋ ਮਿੰਟ ਤੱਕ ਇਹਨਾਂ ਨੂੰ ਪਕਾਇਆ। ਤੇ ਹੁਣ ਆਪਾਂ ਪਾਵਾਂਗੇ ਇਸ 'ਚ ਬਾਕੀ ਦੀਆਂ ਚੀਜ਼ਾਂ, ਯਾਨੀ ਕਿ ਇੱਕ ਮੈਂ ਪੱਤਾ ਗੋਭੀ ਵੀ ਇੱਥੇ ਕੱਟ ਕੇ ਲਈ ਹੈ, ਅੱਧਾ ਪੱਤਾ ਗੋਭੀ ਦਾ ਫੁੱਲ ਕੱਟ ਕੇ ਮੈਂ ਇੱਥੇ ਲੈ ਲਿਆ ਲੰਬਾ ਲੰਬਾ, ਤੇ ਚਾਰ ਪੰਜ ਹਰੀਆਂ ਮਿਰਚਾਂ। ਮੈਂ ਪੁਲਾਵ ਵਿੱਚ ਹਲਦੀ ਦਾ ਯੂਜ਼ ਨਹੀਂ ਕਰਾਂਗੀ, ਇਸ ਵਾਸਤੇ ਹਰੀਆਂ ਮਿਰਚਾਂ ਜ਼ਿਆਦਾ ਪਾਈਆਂ ਨੇ, ਨਾ ਹੀ ਲਾਲ ਮਿਰਚ ਮੈਂ ਇੱਥੇ ਐਡ ਕਰਾਂਗੀ। ਤੇ ਜੇਕਰ ਤੁਸੀਂ ਲਾਲ ਮਿਰਚਾਂ ਪਾਓ ਤਾਂ ਹਰੀਆਂ ਮਿਰਚਾਂ ਦਾ ਘੱਟ ਯੂਜ਼ ਕਰਿਆ ਜੇ। ਤੇ ਹੁਣ ਮੈਂ ਇੱਕ ਕੱਪ ਬਾਰੀਕ ਕੱਟੀ ਹੋਈ ਇੱਥੇ ਲੈ ਲਈ ਪਾਲਕ। ਪਾਲਕ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ।
ਪਾਲਕ ਪਾ ਕੇ ਇਹ ਜਿਹੜਾ ਪੁਲਾਵ ਹੈ ਬਹੁਤ ਹੀ ਜ਼ਿਆਦਾ ਹੈਲਦੀ ਬਣਦਾ ਹੈ। ਮੈਂ ਟਮਾਟਰ ਇੱਥੇ ਯੂਜ਼ ਨਹੀਂ ਕਰਾਂਗੀ, ਜੇਕਰ ਤੁਹਾਨੂੰ ਪਸੰਦ ਹੋਵੇ ਤਾਂ ਇੱਕ ਟਮਾਟਰ ਦਾ ਯੂਜ਼ ਤੁਸੀਂ ਕਰ ਸਕਦੇ ਹੋ। ਔਰ ਜੇਕਰ ਤੁਹਾਨੂੰ ਗਾਜਰਾਂ ਦਾ ਟੇਸਟ ਵਧੀਆ ਨਾ ਲੱਗੇ ਤਾਂ ਤੁਸੀਂ ਗਾਜਰਾਂ ਸਕਿਪ ਕਰ ਸਕਦੇ ਹੋ। ਤੇ ਇਹਨੂੰ ਢੱਕਣ ਲਾ ਕੇ ਮੈਂ ਇੱਕ ਦੋ ਮਿੰਟ ਹੋਰ ਭੁੰਨ ਲਿਆ ਸਬਜ਼ੀਆਂ ਨੂੰ। ਤੇ ਜਿਹੜੀ ਪਾਲਕ ਹੈ ਉਹ ਵੀ ਸੌਫਟ ਹੋ ਗਈ ਹੈ। ਤੇ ਹੁਣ ਮੈਂ ਫਲੇਮ ਹੈ ਜਿਹੜੀ ਮੀਡੀਅਮ ਤੇ ਕਰ ਦਿੱਤੀ। ਤੇ ਹੁਣ ਪਾਵਾਂਗੇ ਮਸਾਲੇ। ਇੱਥੇ ਮੈਂ ਇੱਕ ਚਮਚ ਕਾਲੀ ਮਿਰਚ ਕੁੱਟੀ ਹੋਈ, ਇੱਕ ਚਮਚ ਹੀ ਧਨੀਆ ਪਾਊਡਰ ਪਾਵਾਂਗੀ। ਤੇ ਇਹਦੇ ਨਾਲ ਹੀ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ ਇਹ ਚੀਜ਼ਾਂ ਪਾ ਕੇ। ਤੇ ਜਦੋਂ ਆਪਣੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ, ਉਦੋਂ ਆਪਾਂ ਪਾਵਾਂਗੇ ਇਸ 'ਚ ਨਮਕ। ਨਮਕ ਤੁਸੀਂ ਸਵਾਦ ਦੇ ਅਨੁਸਾਰ ਪਾਇਆ ਜੇ। ਮੈਂ ਇੱਥੇ ਡੇਢ ਚਮਚ ਨਮਕ ਪਾਵਾਂਗੀ। ਤੇ ਇਹਦੇ ਨਾਲ ਹੀ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਵੀ ਐਡ ਕਰਾਂਗੇ। ਤੇ ਇੱਕ ਚਮਚ ਮੈਂ ਇੱਥੇ ਅਮਚੂਰ ਪਾਊਡਰ ਪਾਇਆ। ਤੁਸੀਂ ਟਮਾਟਰ ਪਾਓ ਤਾਂ ਅਮਚੂਰ ਪਾਊਡਰ ਸਕਿਪ ਕਰ ਦਿਆ ਜੇ। ਤੇ ਢੱਕਣ ਲਾ ਕੇ ਇੱਕ ਮਿੰਟ ਵਾਸਤੇ ਹੋਰ ਪਕਾਵਾਂਗੇ। ਤੇ ਇੱਕ ਮਿੰਟ ਬਾਅਦ ਜਿਹੜੀ ਸਬਜ਼ੀ ਹੈ ਸਾਡੀ ਇਹ ਪੰਜਾਹ ਪਰਸੈਂਟ ਤੱਕ ਕੁੱਕ ਹੋ ਚੁੱਕੀ ਹੈ। ਸਬਜ਼ੀਆਂ ਨੂੰ ਆਪਾਂ ਪੰਜਾਹ ਪਰਸੈਂਟ ਤੱਕ ਕੁੱਕ ਕਰ ਲਵਾਂਗੇ। ਤੇ ਹੁਣ ਆਪਾਂ ਦੇਖੋ ਇਹ ਜਿਹੜੀਆਂ ਸਬਜ਼ੀਆਂ ਹਲਕੀਆਂ ਜਿਹੀਆਂ ਸੌਫਟ ਹੋ ਚੁੱਕੀਆਂ ਨੇ। ਤੇ ਹੁਣ ਆਪਾਂ ਜਿਹੜੇ ਭਿਓ ਕੇ ਰੱਖੇ ਸੀ ਚਾਵਲ ਉਹ ਪਾਵਾਂਗੇ। ਪਾਣੀ ਇਹਨਾਂ ਦਾ ਮੈਂ ਪੂਰੀ ਤਰ੍ਹਾਂ ਬਾਹਰ ਕੱਢ ਦਿੱਤਾ ਹੈ। ਤੇ ਇਹਨਾਂ ਨੂੰ ਮੈਂ ਹੁਣ ਭੁੰਨ ਲਵਾਂਗੀ। ਚਾਵਲਾਂ ਨੂੰ ਆਪਾਂ ਭੁੰਨਾਂਗੇ ਤਾਂ ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਊਗਾ। ਚਾਵਲਾਂ ਨੂੰ ਆਪਾਂ ਦੋ ਤਿੰਨ ਮਿੰਟ ਹਲਕੇ ਹੱਥਾਂ ਨਾਲ ਮਿਕਸ ਕਰਾਂਗੇ ਤੇ ਭੁੰਨਾਂਗੇ। ਤੇ ਫਰੈਂਡ, ਇੱਥੇ ਥੋੜ੍ਹਾ ਜਿਹਾ ਵੀਡੀਓ ਸਕਿਪ ਹੋ ਗਿਆ। ਇੱਥੇ ਮੈਂ ਤਿੰਨ ਗੁਣਾ ਜਿੰਨੇ ਆਪਾਂ ਚਾਵਲ ਲਏ ਸੀ ਉਹਨਾਂ ਦਾ ਤਿੰਨ ਗੁਣਾ ਮੈਂ ਇੱਥੇ ਪਾਣੀ ਪਾਇਆ ਤੇ ਇੱਕ ਚਮਚ ਘਿਓ ਤੇ ਦੋ ਚਮਚ ਮੈਂ ਇੱਥੇ ਨਿੰਬੂ ਦਾ ਰਸ ਪਾਇਆ ਸੀ। ਫਰੈਂਡਸ, ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ ਕਿ ਇਹ ਵੀਡੀਓ ਜਿਹੜਾ ਥੋੜ੍ਹਾ ਜਿਹਾ ਸਕਿਪ ਹੋ ਗਿਆ। ਤੇ ਢੱਕਣ ਲਾ ਕੇ ਆਪਾਂ ਇਹਨੂੰ ਪੱਕਣ ਦੇਵਾਂਗੇ ਪੰਜ ਛੇ ਮਿੰਟਾਂ ਵਾਸਤੇ। ਤੇ ਫਿਰ ਇਹਨੂੰ ਸੱਤ ਅੱਠ ਮਿੰਟ ਲੱਗ ਗਏ ਨੇ ਤੇ ਪੁਲਾਅ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ, ਬਹੁਤ ਹੀ ਵਧੀਆ। ਤੇ ਜਿਹੜਾ ਆਪਾਂ ਨਿੰਬੂ ਦਾ ਰਸ ਪਾਇਆ ਸੀ ਤੇ ਘਿਓ ਪਾਇਆ ਸੀ ਉਹਦੇ ਨਾਲ ਪੁਲਾਵ ਖਿਲਿਆ ਖਿਲਿਆ ਬਣੇਗਾ। ਦੇਖੋ ਇਸ ਤਰ੍ਹਾਂ ਦਾ। ਤੇ ਸਬਜ਼ੀਆਂ ਵੀ ਜਿਹੜੀਆਂ ਪੂਰੀਆਂ ਪੱਕ ਚੁੱਕੀਆਂ ਨੇ। ਤੇ ਇਹ ਹਾਲੇ ਗਰਮ ਹੈਗਾ ਪੁਲਾਵ, ਜਦੋਂ ਇਹ ਥੋੜ੍ਹਾ ਜਿਹਾ ਠੰਡਾ ਹੋਏਗਾ ਤੇ ਬਿਲਕੁਲ ਅਲੱਗ-ਅਲੱਗ ਦਾਣਾ ਹੋ ਜਾਏਗਾ ਇਹਦਾ। ਤੇ ਪੁਲਾਵ ਸਾਡਾ ਬਣ ਕੇ ਤਿਆਰ ਹੋ ਗਿਆ। ਜੇਕਰ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ।